ਪਈ ਹੋਈ ਹੈ ਕੰਨੀ।
ਗਲਤ ਪਾਤੀ।
ਉਹ ਰੁਕ ਤਾਂ ਜਾ, ਕੰਨੀ ਤੋੜ ਕਰ ਲਿਆ, ਪਿੱਛੋਂ ਜ਼ਿਆਦਾ ਹੋ ਗਈ।
ਇਹ ਪਹਿਲਾਂ
ਹੁਣ ਆਹ ਕਿੱਧਰ ਚੱਕਿਆ ਭਾਂਡੇ ਜਿਹਾ?
ਗੋਭੀ ਤੋੜ ਕੇ ਲੈ ਕੇ, ਮੈਂ ਕਹਿੰਦੀ ਤਾਂ ਹੈਗੀ ਤੁਹਾਨੂੰ।
ਗੋਭੀ ਹਾਏ।
ਤੋੜ ਹੀ ਲਵਾਂ, ਹਜੇ ਹੁੰਦੇ ਐ ਇਹਦੇ ਚ ਤਾਂ ਉਹ।
ਇੱਕ ਮਿੰਟ ਪਤਾ ਦਿਖਾਈ। ਅਸੀਂ ਤਾਂ ਖਿਲਾ ਨਹੀਂ ਸਕਦੇ, ਪਰ ਆਪਣੀ ਫੇਵਰੇਟ ਹੈ ਗੋਭੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਦਾ ਬਲੌਗ ਅਸੀਂ ਸ਼ੁਰੂ ਕਰਨ ਲੱਗੇ ਹਾਂ। ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਸਾਰੇ ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਹੋਏ ਆ, ਸਾਰੇ ਰਾਜੀ ਖੁਸ਼ੀ ਰਹਿਣ ਜੀ, ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ। ਤੇ ਲਓ ਜੀ, ਹੁਣ ਤੁਹਾਡੀ ਗੱਲਬਾਤ ਕਰਾਉਣੀ ਸਾਰਿਆਂ ਨਾਲ, ਪਰਿਵਾਰ ਦੇ ਮੈਂਬਰਾਂ ਨਾਲ। ਤਾਂ ਉਹ ਤਾਂ ਉੱਪਰ ਚੜਿਆ ਵਾ, ਇਹ ਲੱਗਿਆ ਵਾ ਪਤੰਗ ਚੜਾਉਣ। ਆ ਕਿਆ ਚੱਕਰ ਪਿਆ ਵਾ? ਚੱਕਰ ਤਾਂ ਕੁਛ ਨਹੀਂ, ਠੀਕ ਹੈ। ਚਲੋ ਲਓ ਜੀ, ਹੁਣ ਸ਼੍ਰੀਮਤੀ ਨਾਲ ਆਪਾਂ ਗੱਲ ਕਰਾਉਣੇ ਤੁਹਾਡੀ। ਹਾਂਜੀ, ਕਿੱਧਰ ਆ ਬੱਚੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਤਾਂ ਕੋਠੇ 'ਤੇ ਲੱਗੇ ਹੋਏ ਪਤੰਗ ਚੜਾਉਣ,
ਇੰਨੀ ਜਲਦੀ ਪੈਣ ਲੱਗ ਗਈ, ਸੂਰਜ ਬਹੁਤ ਤੇਜ਼ ਹੈ।
ਸੂਰਜ ਪੈਂਦਾ ਸਾਹਮਣੇ।
ਫਿਰ ਉਹ ਨਾ ਸੰਡੇ ਦਾ ਮੰਗ ਕੇ ਲਿਆ ਵਾ, ਕਹਿੰਦਾ ਸੰਡੇ ਨੂੰ ਨਾ ਮੈਨੂੰ ਛੇੜੇ ਕਰੋ, ਪਰ ਉਹ ਵਿੱਚ ਨੂੰ ਵੀ ਝੁੱਕੀ ਜੀ ਲਾਈ ਜਾਂਦਾ ਹਨਾ।
ਹਾਂ, ਨਾ ਰੋਟੀ ਨਾ ਚਾਹ ਨਾ ਕੁਛ ਵੀ ਪੀਂਦਾ, ਉਹਦਾ ਪਤੰਗ ਪਰ ਲੱਗਿਆ ਹੋਇਆ, ਚੜਿਆ ਹੋਇਆ।
ਹੁਣ ਉੱਪਰ ਚੜ ਗਿਆ ਹੈ। ਲਓ ਜੀ, ਤੁਹਾਨੂੰ ਹੁਣ ਉੱਪਰ ਦਾ ਕਰਾਉਣੇ ਆ। ਗਮਲੇ ਵੀ ਕਰ ਗਈ ਮੱਟ ਸੈੱਟ, ਤੈਂ ਕਰੇ ਕਿ ਗਮਲੇ ਮੱਟ ਮੱਟ ਨੇ ਕਰੇ ਲੱਗੀ ਕੱਪ ਜਦੋਂ ਨਹੀਂ ਰੱਖਿਆ ਵਾ, ਪਾਣੀ ਪੂਣੀ ਲੱਗੀ ਵੀ ਪਾਉਣੇ।
ਤੁਹਾਡੀ ਧੀ ਨੇ ਕਰੇ ਹੋਏ।
ਮਨੀ ਪਲਾਂਟ ਮੱਟ ਕਰ ਗਈ ਆਪਣੀ ਸੈਟਿੰਗ ਜੀ ਕਰਕੇ ਲਾ ਗਈ। ਹਜੇ ਚਾਰ ਪੰਜ ਹੋਰ ਕਹਿ ਰਹੀ ਹੈ ਮੰਗਾਉਣੇ
ਉਹ ਆਪਾਂ ਨੂੰ ਨਾ ਗੁਰਦੁਆਰੇ ਤੇ ਜਾਣਾ ਤਾਂ ਉਹ ਅਸੀਂ ਕਿਹਾ ਚਲੋ ਗਮਲਾ ਲੈਂਦੇ ਇੱਕ ਉਹਦੇ ਵਾਸਤੇ ਗਮਲਾ।
ਹੈ।
ਕਹਿੰਦੀ ਮੰਮਾ ਗਮਲਾ ਲੈ ਲੈ, ਕਹਿੰਦੀ ਗਮਲਾ ਲੈ ਲੈ ਮੰਮਾ।
ਹਾਂ ਹਾਂ, ਅੱਛਾ
ਮੈਂ ਕਿਹਾ ਚੱਲ ਲੈਂਦੀ। ਮੈਂ ਭਾਈ ਨੂੰ ਪੁੱਛਿਆ ਸੀ ਕਿੰਨੇ ਦਾ ਗਮਲਾ, ਕਹਿੰਦਾ ਪੱਚੀ ਰੁਪਏ ਦਾ।
ਅੱਛਾ।
ਮੈਂ ਕਿਹਾ ਚਲੋ ਵੀਹ ਦਾ ਲਾ ਲਓ। ਕਹਿੰਦਾ ਨਾ, ਕਹਿੰਦਾ ਵੀਹ ਦਾ ਨਹੀਂ, ਕਹਿੰਦਾ ਵੀਹ ਸਾਡੀ ਬਾਈ ਰੁਪਏ ਦਾ ਖਰੀਦਦਾ। ਕਹਿੰਦਾ ਮੈਂ ਕਿਹਾ ਫੇਰ ਬਾਈ ਰੁਪਏ ਬਾਈ ਦਾ ਹੀ ਦੇ ਦੇ। ਮੈਂ ਕਿਹਾ ਅਸੀਂ ਲੈ ਆਈ ਨਹੀਂ
ਹਾਂ ਚੱਲ ਕੋਈ ਨਹੀਂ, ਆਪਣਾ ਵੀਹ ਪੱਚੀ ਵਾਲਾ ਨਹੀਂ ਲੋਟ ਆਉਣਾ ਕੰਮ ਉਰੇ।
ਨਹੀਂ ਉਹ ਨਹੀਂ, ਮੈਂ ਕਿਹਾ ਫਿਰ ਉਹ ਜੀ ਜਿਹਾ
ਹੂੰ, ਆਪਣਾ ਜਿਹੜਾ ਉਹ ਜਿਹੜਾ ਰੈੱਡ ਜਿਹਾ ਲਿਆਂਦਾ ਨਾ, ਉਹ ਆਪਣਾ ਸੱਠ ਰੁਪਏ ਦਾ ਕਿੰਨੇ ਦਿੱਤਾ ਉਹਨੇ?
ਸੱਠ ਦਾ
ਹਾਂ, ਉਹੀ ਆਪਣੇ ਤਾਂ ਉਹੀ ਵਧੀਆ ਲੱਗਦੇ ਮੈਨੂੰ।
ਨਹੀਂ, ਸੱਠ ਨਹੀਂ ਤਾਂ ਆਪਾਂ ਨੇ ਪੰਜਾਹ ਦਿੱਤੇ, ਪਰ ਉਹਨੇ ਸੱਠ ਦਾ ਲਾਤਾ ਵਿਚਾਰੇ।
ਹਾਂ, ਸੱਠ ਪੰਜਾਹ ਦਾ, ਪੰਜਾਹ ਕੁ ਦਾ ਉਹਦੇ ਥੱਲੇ ਪਾਣੀ ਨਿਕਲਣੇ ਨੂੰ ਵੀ ਜਗ੍ਹਾ ਹੈਗੀ ਬਣੀ ਵੀ। ਹੂੰ, ਲਓ ਜੀ, ਤਾਂ ਚੱਲੀਏ ਦਿਖਾਈਏ ਤੁਹਾਨੂੰ ਉੱਪਰ ਕਿਆ ਕਰਦੇ ਬੱਚੇ।
ਉਹ ਬਹੁਤ ਸੋਹਣਾ ਹੈ।
ਬੱਚੇ ਇਕੱਠੇ ਬਹੁਤ ਹੋਏ ਵੇ ਆ, ਦੇਖਦੇ ਆ ਵੀ ਨੂਰ ਦਾ ਸਿਸਟਮ ਕਿਆ ਬਣਦਾ।
ਅੱਜ ਤਾਂ ਆਪਣੇ ਦੋਸਤ ਇਕੱਠੇ ਕਰੀ ਬੈਠਾ।
ਦੋਸਤ ਇਕੱਠੇ ਕਰੀ ਬੈਠਾ ਜੀ। ਚਲੋ ਦਿਖਾਈਏ ਜੀ ਤੁਹਾਨੂੰ ਅੱਜ ਦਾ ਬਲੌਗ ਕਿਆ ਕਰ ਰਿਹਾ ਹੈ ਪੁੱਤ ਮੇਰਾ। ਵਾਹਿਗੁਰੂ ਵਾਹਿਗੁਰੂ, ਸਤਨਾਮ। ਓ ਅਭੀਨੂਰ, ਇਸ ਕੰਮ ਜਿਹਾ ਹੋਇਆ ਹੋਇਆ ਜੀ ਕਰਾਉਣੇ ਵਾਲਾ। ਆਪਾਂ ਨੇ ਨਵਾਂ ਮਕਾਨ ਲਿਆ, ਇੱਕ ਵਾਰੀ ਦਾ ਸਫੈਦੀ ਸਫੂਦੀ ਕਰਾਉਣੀ ਪੈਣੀ ਉਹਨੂੰ। ਹਾਂਜੀ, ਪਤੰਗ ਪਤੰਗ ਤਾਂ ਤੁਹਾਡਾ ਕੋਈ ਉੜਿਆ ਨਹੀਂ ਲੱਗਦਾ ਮੈਨੂੰ।
ਇਹਨੂੰ ਕੀ ਗੋਰੇ ਉਹਦੇ ਨਾਲ ਗੱਲ ਕਰ ਲੈ।
ਆਹ ਡੋਰ ਥੋੜੀ ਜਿਹੀ ਆ ਪਈ ਹੈ, ਕੱਲ ਵਾਲੀ ਆ ਪਈ ਹੈ।
ਪਾਪਾ ਆਹ ਦੇਖੋ, ਆਹ ਦੇਖੋ, ਮੇਰੇ ਕੋਲ ਡੋਰੀ ਨਹੀਂ ਹੈ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ ਦੋਨੇ ਹੱਥ ਜੋੜ ਕੇ।
ਪਾਪਾ ਜੀ, ਜਿਹੜੇ ਮੈਂ ਪਤੰਗ ਲੁੱਟੇ ਨੇ ਨੇ ਖੋਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਂ ਕੀ ਕਰਦੇ?
ਪਾਪਾ
ਇੱਧਰ ਦੇਖੋ ਪੁੱਤ ਪਹਿਲਾਂ ਸਾਹਮਣੇ, ਡੋਰਾ ਮਾਲ ਜੀ ਵੀ ਤੂੰ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਾਪਾ ਵੀਰੇ ਨੇ ਮੇਰਾ ਅੱਲਾ ਲੈ ਲਿਆ ਪਤੰਗ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ, ਫਿਰ ਮੈਂ ਦਵਾ ਦੂੰਗਾ ਤੈਨੂੰ ਪਤੰਗ।
ਸਾਰੇ ਸਤਿ ਸ਼੍ਰੀ ਅਕਾਲ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ।
ਟਾਈਮ ਸਤਿ ਸ਼੍ਰੀ ਅਕਾਲ। ਟੁੱਟ ਗਈ, ਉੱਧਰ ਗਿਆ ਉਹ।
ਹੈਂ, ਤੂੰ ਮੇਰੀ ਗੱਲ ਸੁਣ, ਤੂੰ ਹਜੇ ਤੇਰਾ ਪਤੰਗ ਤਾਂ ਚੜਿਆ ਨਹੀਂ ਹੈਗਾ, ਤੂੰ ਫਿਰਦਾ ਕੱਲ ਦਾ, ਮੈਂ ਇੱਕ ਵਾਰੀ ਨਹੀਂ ਦੇਖਿਆ
ਕਿਆ?
ਪਾਪਾ, ਪਾਪਾ, ਵੀਰੇ ਨੇ ਮੇਰਾ ਪਤੰਗ
ਚੜਿਆ ਵਾ ਤੇਰਾ ਪਤੰਗ।
ਉਹ ਵੀਰੇ, ਤੇਰਾ ਪਤੰਗ ਉਹਦੇ ਕੋਲ ਹੈ ਜਿਹੜਾ ਤੂੰ ਉਹਦੀ ਚੱਕਿਆ ਤਾ।
ਖੋਲਿਆ।
ਮੈਂ ਉਹਨੂੰ ਆ ਇਹਨਾਂ ਦਾ ਚੱਕਿਆ ਤੀ ਇਹਨੇ।
ਕਿੱਥੇ ਕਿੱਥੇ ਜਾਨ? ਚੱਲ ਕੋਈ ਨਹੀਂ, ਹੁਣ ਹੋਰ ਚੱਕ ਲਿਆ। ਇਹਨੂੰ ਤੇਰੇ ਬਣੀ ਹੈ ਪਤੰਗ, ਤੂੰ ਨਹੀਂ ਲਿਆ।
ਲਿਆਏ ਮੈਂ ਤਾਂ
ਅੱਛਾ, ਫਿਰ ਹੁਣ ਉਡਾਏਗਾ ਤੇ ਨਹੀਂ ਹੈਗਾ? ਬਸੰਤ ਪੰਚਮੀ ਤਾਂ ਥੋੜੀ ਲੰਘ ਇੱਕਣੀ,
ਡਾਏ ਮੈਂ ਤੇ
ਪਾਪਾ, ਪਾਪਾ,
ਮੌਸਮ ਤਾਂ ਅੱਜ ਖੁੱਲਿਆ ਆ। ਹੁਣ ਬੰਨਿਆ ਪੁੱਤ, ਬੰਨ ਲਿਆ
ਪਾਪਾ,
ਬੰਦੇ ਦੇ
ਹੈ।
ਪਾਪਾ, ਕੀ ਹੋਇਆ ਨਾ, ਦੋ ਗੱਟੂ ਨਾਲ ਉਹ ਡੋਰ ਨਹੀਂ ਬੰਨੀ।
ਹਾਂ, ਇਹ ਨਿਆਣੇ ਆ ਜੀ ਬੱਚੇ, ਇੰਨੇ ਪਤਾ ਨਹੀਂ ਲੱਗਦਾ।
ਪਾਪਾ, ਪਾਪਾ, ਗੱਲ ਤਾਂ ਸੁਣੋ।
ਅਨਮੋਲ ਪੁੱਤ
ਪਾਪਾ,
ਜੱਸ ਪਾਸੇ ਹੋ, ਪਾਸੇ ਹੋ।
ਪਾਪਾ, ਮੈਂ ਡਾਊਗਾ, ਵੀਰੇ ਨੂੰ ਕਹੋ।
ਅੰਦਰ ਤੇ ਚੱਕ ਲਿਆ ਪੁੱਤ, ਜੇ ਨਹੀਂ ਲੋਟ ਆਉਂਦਾ ਹੋਰ
ਪਾਪਾ, ਪਾਪਾ, ਮੈਂ ਗੱਟੂ ਚ ਡੋਰ ਡੋਰ ਜੁੜੀ ਵੀ ਨਹੀਂ ਤੀ, ਮੈਂ ਛੱਡ ਤੀ।
ਹੋਰ ਚੱਕ ਲਿਆਓ। ਹੂੰ ਹੂੰ
ਇਹ ਗਿਆ ਪਤੰਗ you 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 ਮੈਂ ਤੇ ਹੋ ਡੋਰ ਛੱਡ ਹੋ ਗਈ। ਉੱਥੇ ਗਿਆ, ਉੱਥੇ ਤੀ ਨਾ। ਪਾਪੇ ਨੂੰ ਕਹਿੰਦੇ ਮੈਂ ਇਹ ਡੋਰ ਨਾ ਛੱਡੀ ਨਾ, ਡੋਰ ਛੱਡ ਕੇ ਗਿਆ ਯੂ।
ਅੱਛਾ ਅੱਛਾ ਅੱਛਾ, ਚੱਲ ਕੋਈ ਨਹੀਂ। ਤੂੰ ਤੂੰ ਹੁਣ ਉਹਨਾਂ ਵੀਰੇ ਤੇ ਦੂਆ ਪਤੰਗ ਇਹੋ ਤੈਨੂੰ।
ਡੋਰ ਤਾਂ
ਅਨਮੋਲ
ਹਾਂਜੀ ਹਾਂਜੀ
ਹੈ ਨਹੀਂ ਹੁਣ ਮੈਨੂੰ।
ਪੁੱਤ, ਜੇ ਨਹੀਂ ਲੋਟ ਆਉਂਦਾ ਤਾਂ ਥੱਲੇ ਤੇ ਦੂਆ ਚੱਕਾ ਲਿਆ, ਕਿੱਦਾਂ ਆ ਜਾਊਗਾ ਇਹੀ ਲੋਟ।
ਮੇਰੇ ਕੋਲ ਡੋਰ ਹੀ ਨਹੀਂ ਹੈਗਾ।
ਚਲ ਕੋਈ ਨਾ, ਕੱਲ ਨੂੰ ਲੋਟ
ਮੈਂ ਬੋਲ, ਮੇਰੇ ਕੋਲ ਡੋਰ ਹੀ ਨਹੀਂ ਹੈਗੀ।
ਡੋਰ ਡੋਰ ਤੇਰੇ ਕੋਲ ਹੈ ਤਾਂ ਹੈ ਤੀ, ਉਹ ਗ੍ਰੀਨ ਜੀ ਲੈ ਲੈ ਇਹਨੇ।
ਹਾਂ, ਉਹ ਕਿੱਥੇ ਹੈ? ਉਹ ਕਿਆ ਹੋਣਾ ਹੈਗਾ?
ਕੱਚੀ ਨਾਲੇ ਚੜਾਈ ਕਰਦੇ ਪੁੱਤ, ਦੂਈ ਤਾਂ ਪੁਲਿਸ ਫੜ ਲੈ ਜਾਂਦੀ ਹੈ।
ਪਾਪਾ ਮੈਂ
ਇਹੋ ਜੀ ਆਪਾਂ ਨੇ ਡੋਰ ਨਹੀਂ ਲਿਆਉਣੀ ਹੈਗੀ।
ਕੋਲ ਵੀ ਕੱਟਿਆ ਮੇਰੇ ਕੋਲ।
ਹਾਂ, ਨਾਰਮਲ ਜੀ ਇੱਕਣੀ ਇਹਦੇ ਕੇ ਲੜਾਓ, ਇੰਜੋਏ ਕਰੋ ਬਸ।
ਪਾਪਾ, ਵੀ ਉਹ ਘੱਟ ਹੈ, ਮੈਂ ਉੱਚੀ ਚੜਾਉਣਾ।
ਜਿੰਨਾ ਚੜ ਗਿਆ ਠੀਕ ਹੈ, ਫਿਰ ਮੈਂ ਤੈਨੂੰ ਚੱਲ ਦਵਾ ਕੇ ਲਿਆਉਣਾ ਫਿਰ।
ਪਾਪਾ, ਅੱਜ ਦਵਾ ਲਿਆ, ਤੁਸੀਂ ਕਹਿੰਦੇ ਮੈਂ ਕੱਲ ਦਵਾ ਲਿਆਓਗੇ।
ਫਿਰ ਤੂੰ ਮੇਰੀ ਗੱਲ ਸੁਣ, ਕੱਲ ਸ਼ਾਮ ਨੂੰ ਮੈਂ ਤੈਨੂੰ ਕਿਆ ਕਿਹਾ ਤਾ ਵੀ ਲਿਆ ਵੀ ਜਦ ਤੱਕ ਤੂੰ ਆਪਣੀ ਟੀਵੀ ਮਾਰ ਬੜੀ ਰਹੀ।
ਚੜ।
ਕਿਆ ਕਰਦੀ? ਟੀਵੀ ਉਹ ਦੇਖਦੀ ਤੀ, ਹੋਰ ਕਿਆ ਕਰਦੀ?
ਪਾਪਾ, ਚਲੋ ਯਾਰ।
ਹਾਂ, ਚੱਲ ਚੱਲਦੇ ਫੇ, ਚੱਲਦੇ ਚੱਲਦੇ।
ਪਾਪਾ, ਜਿਹੜੇ ਮੇਰੇ ਸਕੂਲ ਵਾਲੇ ਦੋਸਤ ਨੇ ਨਾ, ਮੈਨੂੰ ਡੋ ਉਹ ਕਿਆ ਕਹਿੰਦੇ, ਡੋਰ ਦਿੱਤੀ ਦੀ ਪੱਕੀ ਨਾ, ਉਹ ਇੱਕ ਨੂਰ ਲੈ ਗਿਆ।
ਹਾਂ, ਪਿੱਛੇ ਹੋ ਜਾ, ਪਿੱਛੇ ਮੜ। ਹਾਂ ਹਾਂ, ਖੜ ਕੇ ਗੱਲ ਕਰ। ਏਕ ਨੂੰ ਲੈ ਕੇ ਤਾਂ
ਹਮ ਉਹਦੀ ਡੋਰ
ਕੋਈ ਨਹੀਂ ਤੈਨੂੰ ਫਿਰ ਮੈਂ ਕੋਈ ਨਹੀਂ, ਉਹ ਵੀ ਆਪਣਾ ਵੀਰਾ ਹੀ ਹੈ। ਠੀਕ ਹੈ,
ਉਹ ਖੋ ਕੇ ਲੈ ਗਿਆ।
ਚੱਲ ਕੋਈ ਨਹੀਂ ਫਿਰ ਕਿਆ ਕੋਈ ਨਹੀਂ ਆ।
ਅੱਜ ਡੋਰ ਰੱਖ ਗਿਆ, ਅੱਜ ਦਵਾ ਕੇ ਲੈ ਕੇ ਆਊਗਾ।
ਚੱਲ ਇਹਦੇ ਨਾਲ ਲੜਾ ਲੈ। ਚੱਲ ਮੈਂ ਫਿਰ ਜੱਸ ਲਈ ਤੈਨੂੰ ਦਵਾ ਲਿਆ ਮੈਂ ਪੁੱਤ।
ਜਾਓ।
ਹੈਂ, ਫਿਰ ਤੇਰੇ ਪਤੰਗ ਉੜਿਆ ਵਾ ਚਾਹੀਦਾ ਮੈਨੂੰ। ਹੈਂ, ਉਡਾ ਲੂੰਗਾ ਤੇ ਹੁਣੇ ਉੱਡ ਜੂਗਾ ਇੰਨੀ ਛੇਤੀ, ਉਹ ਹਵਾ ਤਾਂ ਚੱਲਦੀ ਐ।
ਪਾਪਾ, ਹੋਰ ਜਾਣ ਪਾਪਾ, ਫਿਰ ਮੈਨੂੰ ਇੱਕ ਪਤੰਗ ਦਵਾ ਲਿਆ
ਹੈਂ, ਇੱਕ ਪਤੰਗ ਤਾਂ ਪੁੱਤ ਤੈਨੂੰ ਉਰੇ ਲਿਆਂਦੇ ਵੀ ਤਾਂ ਹੈਗੇ ਕੱਲ।
ਡਰ ਜਾਣਾ।
ਚੱਲ ਕੋਈ ਨਹੀਂ, ਦਵਾ ਲੈਣਾ ਦਵਾ ਲੈਣਾ।
ਯੇ ਯੇ।
ਹਰਨ ਅੱਜ ਕੋਈ ਚੜਿਆ ਹੀ ਨਹੀਂ ਪਤੰਗ ਪਤੰਗ ਉਡਾਉਣ।
ਹੁਣ ਧੁੱਪ ਜ਼ਿਆਦੀ ਹੋ ਗਈ, ਸਵੇਰੇ ਉਡਾਉਂਦੇ ਤੇ ਸਾਰੇ ਚਾਰ ਪੰਜ ਉੱਡਦੇ ਤੇ।
ਅੱਛਾ ਅੱਛਾ, ਉਹ ਕੱਲ ਵਾਲਾ ਚੱਕ ਲਿਆਂਦਾ ਕਿ ਨਹੀਂ ਉੱਥੇ ਤੇ?
ਆਉਂਦੀ ਨਹੀਂ ਹੁੰਦੀ ਉਹ ਪਤੰਗ ਲੈ ਕੇ ਗਿਆ।
ਪਤਾ ਨਹੀਂ ਕਿੱਥੇ ਗਿਆ।
ਉਹ ਉੱਡ ਗਿਆ ਹੋਣਾ। ਕਾਹਨੂੰ ਚੜਿਓ ਵੀ ਨਾ, ਟੀਨਾ ਟੂਨਾ ਪਰ ਨਾ ਚੜਿਓ, ਉਹੀ ਕਿਤੇ ਵਿੱਚ ਵਿੱਚ ਨੂੰ ਲੰਘ ਜੇ ਕਰਦੀ।
ਪਾਪਾ, ਤਿੰਨ ਵਾਰ ਚੜ ਕੇ ਨਾ ਪਤੰਗ ਲੈ ਕੇ ਆਇਆ ਜਸਪ੍ਰੀਤ ਦਾ।
ਅੱਛਾ ਅੱਛਾ, ਫਿਰ ਤੂੰ ਪੁੱਤ ਮੇਰੀ ਗੱਲ ਸੁਣ ਲੈ।
ਤਿੰਨਾਂ ਵਾਰ।
ਉਹ ਪੁੱਤ ਹੈਂ, ਹੁਣ ਮੈਨੂੰ ਇੱਕ ਪਤਾ ਇੱਕ ਪਤੰਗ ਉਡਾ ਕੇ ਦਿਖਾ ਦੇ।
ਪਾਪਾ ਵੀ ਰੰਗ ਪਹਿਲਾਂ ਮੈਨੂੰ ਡਾਲ ਦੇ ਦੋ। ਹਾਂ ਹਾਂ, ਰੁਕ ਜਾ।
ਲੈ ਅਨਮੋਲ ਦੇਖੀ, ਲਾਈ ਦਾ ਕੇ ਇਹਨੂੰ ਫੜਾ ਕੇ ਦੇਈ, ਦੇਖੀ ਉੱਡਦਾ ਏ, ਉੱਡਦਾ ਏ ਪਤੰਗ ਕਿ ਨਹੀਂ ਇਹਦਾ।
ਅੱਲਾ ਫੜ, ਮੈਂ ਡਾਊਗਾ, ਤੂੰ ਕੱਟ ਬੰਦ
ਗੜਾਊਗਾ ਤਾਂ ਤੂੰ ਹੀ ਇੱਕ ਵਾਰੀ ਉਡਾ ਕੇ ਦਿਖਾ ਦੇ ਵੀ ਉਡਾ ਵੀ ਲੈਂਦਾ ਭਾਈ। ਹੁਣ ਇਹਨੂੰ ਇੰਨੇ ਪਤੰਗ ਪਤੰਗ ਵੀ ਲਿਆ ਕੇ ਦਿੰਦੇ ਵੀ ਮੁੰਡਾ ਤੁਹਾਡਾ ਉਡਾਉਂਦਾ ਹੀ ਨਹੀਂ ਹੈਗਾ ਭਾਈ।
ਚੱਲ
ਕਰ ਦੇ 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 ਜਾ ਪਿੱਛੇ।
ਜਾ ਇੱਧਰ ਆ ਜਾ ਪੁੱਤ, ਹੁਣ ਇਹ ਆਪੇ ਉਡਾਊਗਾ।
ਕੰਨੀ ਚਾਹੀਦੀ।
ਪੁੱਤ ਆਹ ਸ- ਸਰੀਏ ਜੇ ਤੇ ਪਰਾਂ ਉਹ ਪੈਰ ਨਾ ਫਸਾ ਲੈ ਇੱਧਰ।
ਵਨ ਥ੍ਰੀ।
ਉਹ ਬੱਲੇ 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 ਬੱਲੇ, ਉੱਡਿਆ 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 ਉੱਡਿਆ।
ਗਲਤ ਪਾਈ ਵੀ ਆਪਣੀ ਵਰਗੀ ਪਾਈ ਵੀ।
ਉਹ ਬੱਲੇ ਆ ਵੀ ਲੱਗ ਤਾਂ ਗਿਆ।
ਪਾਪਾ, ਇਹ ਗਲਤ ਪਈ ਹੋਈ ਹੈ।
ਹਾਂ, ਕੀ ਹੋ ਗਿਆ? ਮੈਂ ਕੀ ਕਰਾਂ ਹੁਣ ਇਹਦੇ ਥੱਲੇ? ਹਾਂ ਦੇਖ ਭਾਈ, ਥੱਲੇ ਗਿਰ ਗਿਆ। ਹੋਏ ਭਾਈ, ਉੱਡਿਆ ਨਹੀਂ।
ਪਾਪਾ ਨੇ ਗਲਤ ਪਈ ਹੋਈ ਹੈ ਕੰਨੀ।
ਗਲਤ ਪਾਤੀ,
ਉਹ ਰੁਕ ਤਾਂ ਜਾ, ਕੰਨੀ ਤੋੜ ਕਰ ਲੈ, ਪਿੱਛੇ ਜ਼ਿਆਦਾ ਹੋ ਗਈ ਪਾਰੀ, ਰੁਕ ਤਾਂ।
ਦੁਬਾਰੇ ਪਾ ਲਓ ਕੰਨੀ। ਲੈ ਫੇਰ ਇੱਥੇ ਹੀ ਰੋਕਦੇ ਹੁਣ, ਪਹਿਲਾਂ ਤੁਸੀਂ ਕੰਨੀ ਕੁੰਨੀ ਪਾਓ। ਕੰਨੀ ਕੁੰਨੀ ਬੰਨਦੇ ਹੁੰਦੇ ਜਿਹੜੀ। ਲਓ ਜੀ, ਚੱਲ ਪਿਆ ਕੰਮ ਇਹਦਾ। ਉਹ ਗਿਰ ਗਈ, ਗਿਰ ਗਈ, ਫੇਰ ਚੱਲੇ ਥੱਲੇ। ਹਾਂ ਬਾਪ ਤਾਂ ਨਹੀਂ ਚੱਲੀ, ਤੇਰਾ ਪਤੰਗ ਥੱਲੇ ਨੂੰ ਜਾ ਰਿਹਾ।
ਜੇ ਗਿਰਦਾ ਹੁੰਦਾ ਨਾ ਢਿੱਲ ਦੇ ਕਰ।
ਉਹਨੂੰ ਸਮਝਾ, ਸਮਝ ਲੈ ਵੀਰੇ ਦੇ। ਜਾਂ ਗਿਰਦਾ ਹੁੰਦਾ ਤੇ ਦੇ ਕਰ। ਵੀਰੇ ਕਿਆ ਕਹਿਣਾ, ਜਾਂ ਗਿਰਦਾ ਹੁੰਦਾ ਡੋਰ ਢਿੱਲੀ ਛੱਡ ਦੇ।
ਢਿੱਲੀ ਦੇ
ਹਾਂ
ਛੱਡ।
ਛੱਡ।
ਹਾਂ, ਵੈਰੀ ਗੁੱਡ।
ਪਾਪਾ,
ਲਓ ਜੀ, ਚੜ ਗਿਆ ਇਹਦਾ ਤਾਂ ਪਤੰਗ, ਲੱਗ ਗਿਆ ਚੜਨ ਹੌਲੀ ਹੌਲੀ।
ਉਹ ਮੇਰੇ ਵਿੱਚ।
ਹੁਣ ਜਸਰੀਤ ਨੂੰ ਵੀ ਕਰਾਈਏ ਤੇਰਾ ਕੰਮ।
ਛੱਡ।
ਪਾਪਾ, ਦੇਖਿਆ ਪੇਚਾ ਪਤਾ ਫੜ ਦਾ।
ਆ ਮੈਂ ਆਹ ਲੈ ਕੇ ਆਈ ਸੀ, ਬੁਲੇ ਬੁਲੇ ਬੋਲ ਲੈ ਕੇ ਆਈ ਸੀ, ਉੱਚੇ ਵੀ ਕਰਦੇ ਸੀ। ਫਿਰ ਅਸੀਂ ਨਾ ਇਹਦੇ ਨਾ ਚੋਰਾ ਚੋਰ ਕਰੇ।
ਯਾ
ਵੜਤਾ।
ਕਿਆ ਕਰਿਆ ਪੁੱਤ, ਉਹੀ ਪੁੱਠੇ ਕੰਮ ਲੱਗ ਜਾਂਦੀ ਤੂੰ ਕਰਨ।
ਉਹ ਉੱਥੇ ਕੰਮ ਨਹੀਂ ਹੈਗੇ,
ਛੋੜੋ ਛੋੜੋ।
ਲਓ ਜੀ, ਲਓ ਜੀ,
ਬੱਲੇ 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 ਹੁੰਦੇ ਨੇ।
ਛੱਡ ਡੋਰ, ਛੱਡ।
ਫੋੜ ਫੋੜ।
ਦੇਖ ਇੱਕ ਮਿੰਟ, ਆਏਂ ਦੇਖ, ਆਏਂ ਦੇਖ, ਦੇਖ ਮੇਰੀ ਗੱਲ ਸੁਣ।
ਪਾਪਾ ਨੂੰ ਚੱਲਦੇ ਸੀ ਡੋਰ ਨਹੀਂ।
ਲੱਗ ਗਿਆ ਵੀਰ।
ਅੱਜ ਦੇਖ, ਜਦ ਥੱਲੇ ਨੂੰ ਆਂਦਾ ਮਾੜੀ ਜਿਹੀ ਛੱਡ ਦੇ, ਉੱਪਰ ਨੂੰ ਜਾ ਕੇ ਛੱਡ ਦੇ ਹੋਰ।
ਹਾਂ, ਸਮਝਾ ਲਾ।
ਇਹ ਕੀ ਹੋ ਗਿਆ?
ਫਿਰ ਇੱਥੇ ਤਾਂ ਜ਼ਿਆਦਾ ਹੈ।
ਹਾਂ, ਇੱਥੇ ਜ਼ਿਆਦਾ ਹੈ ਨਾ।
ਅਭੀ ਲੰਘ ਗਿਆ ਦੂਰ, ਉਹਤੇ ਫਸੂਗਾ ਤੇਰਾ ਪਤਾ ਉਹਦੇ ਮਾ ਉਹਦੇ ਚ।
ਦਾਂਗ ਬਚਾ।
ਐ ਤੈਨੂੰ ਆ ਜਾ, ਵਲੋਗ ਬਣਦਾ।
ਲਓ ਜੀ, ਚੜਾ ਲਿਆ ਇਹਨੇ ਪਤੰਗ। ਹੁਣ ਕੋਸ਼ਿਸ਼ਾਂ ਤਾਂ ਕਈ ਕਰੀਆਂ।
ਇਹ ਜਸਰੀਤ, ਪਤੰਗ ਗਿਰ ਗਿਆ ਮੇਰਾ, ਤੁਹਾਡੇ ਗਮਲਿਆਂ ਤੋਂ ਲਿਆ ਦੇ।
ਹਾਂ, ਉਹ ਗਾਲਾਂ ਕੱਢਦਾ ਜੀ ਮੁੰਡਾ ਉਹ।
ਕਿੱਥੇ?
ਉਹ ਪਤੰਗ ਚੱਕ ਦਿੰਦੇ ਸਾਡੇ।
ਉਹ ਦੇਖੋ ਜੀ, ਉਹ ਮੁੰਡਾ ਦੇਖੋ ਜੀ, ਪਤੰਗ ਚੱਕਦਾ ਉਹ, ਉਹ ਦੇਖੋ। ਆ ਮੁੰਡਾ ਜੀ, ਉਹ ਸਾਹਮਣੇ ਦੇਖੋ।
ਕਿੱਥੇ? ਕੋਈ ਨਹੀਂ, ਇਹ ਵੀ ਆਪਣੀ ਹੈ। ਕਿੱਥੇ ਕਿੱਥੇ ਗਿਆ, ਕਿੱਥੇ ਗਿਰਿਆ ਹੁਣ? ਨਾ ਕੋਈ ਨਹੀਂ, ਚੱਕ ਲਿਆਣਾ ਕੋਈ।
ਜਸਰੀ ਜੇ ਜੈਸੇ ਲੁੱਟ ਲਿਆ ਨਹੀਂ ਰਾਇ ਨੂੰ ਵਾਤੀ ਮਾਰੇ।
ਹਾਂ, ਇਹ ਨਹੀਂ ਕਹਿੰਦਾ ਵੀਰ ਆ, ਇੱਕਣਾ ਕਾਹਤੇ ਬੋਲਦਾ ਹੈ? ਵੀਰ ਜੀ ਨੇ ਤੈਨੂੰ ਸਿਖਾਇਆ ਤੈਨੂੰ ਉਡਾਉਣੇ।
ਆ ਤੀਲਾ ਪਾ ਲੈ ਇਹਦੇ।
ਲਓ ਜੀ, ਉਹ ਪਹੁੰਚ ਗਿਆ।
ਬਾਟਮ ਲਗਾਇਆ ਨੇ ਕਿੱਧਰ?
ਆ ਦੇਖ, ਇੱਧਰ ਦੇਖ, ਕਿੰਨੀ ਦੂਰ ਚਲੇ ਗਏ। ਆਹ ਕੇ ਵਾਲੇ ਕੇ ਤਾਰ ਵਾਲੇ ਕੀ ਪੁੱਤ ਕੱਢਦੇ ਆ।
ਠੰਡਾਈਆਂ ਵੀ ਬਹੁਤ ਇੱਥੇ।
ਲਓ ਜੀ, ਚੜਾ ਲਿਆ ਇਹਨੇ ਪਤੰਗ, ਚੜ ਰਿਹਾ ਹੌਲੀ ਹੌਲੀ।
ਛੱਡ।
ਬੱਲੇ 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 ਬਈ।
ਫਿਰ ਸਾਜਰੇ ਉੱਠ ਕੇ ਨਾ ਜਿੰਨੇ ਵੀ ਗੱਟੂ ਪਏ ਇੱਥੇ ਸਾਰਿਆਂ ਦੀ ਸਟੋਰੀ ਪਾਓ।
ਚਲੋ ਠੀਕ ਹੈ ਪੁੱਤ। ਉਹ ਜੀ ਉੱਪਰ ਤਾਂ ਜਾਇਆ ਜੀ, ਲੱਗੇ ਵੇ ਪਤੰਗ ਉਡਾਉਣ ਬੱਚੇ ਆਪਣੇ। ਚਲੋ ਜੀ, ਚਾਹ ਤਾਂ ਬਣਾ ਲਓ ਹੁਣ, ਚਾਹ ਤਾਂ ਲਈ।
ਹੈਂ? ਚਾਹ ਵੀ ਬਣ ਗਈ ਹਜੇ, ਪਹਿਲਾਂ ਬਾੜੇ 'ਚ ਜਾਣਾ।
ਹਾਂ ਨਹੀਂ, ਚਾਹ ਨੂੰ ਕਹਿੰਦਾ ਤਾਂ ਮੈਂ, ਚਾਹ ਬਣੀ ਕਿ ਨਹੀਂ?
ਚਾਹ ਬਣਾ ਲੈਂਦੇ ਆ ਕੇ ਪਹਿਲਾਂ ਗੋਭੀ
ਹੁਣ ਆਹ ਕਿੱਧਰ ਚੱਕਿਆ ਭਾਂਡੇ ਜਿਹਾ?
ਗੋਭੀ ਤੋੜ ਕੇ ਲੈ ਕੇ, ਮੈਂ ਕਹਿੰਦੀ ਤਾਂ ਹੈਗੀ ਤੁਹਾਨੂੰ।
ਗੋਭੀ ਹਾਏ ਚੈੱਕ ਨਹੀਂ ਕਰਕੇ ਦੇਖ ਕੇ ਨਹੀਂ ਆਈ,
ਦੇਖ ਕੇ ਲਈ ਜੱਤਨ ਮਾੜੇ ਮਾੜੇ ਤੇ ਹੁਣ ਦੇਖ ਕੇ ਆਉਣੇ, ਪਤਾ ਨੀ ਕਿਹੜੇ ਕਿਹੜੇ ਗੋਹੇ ਹੋਏ।
ਕਿਤੇ ਜਮਾਂ ਹੀ ਲੱਗੀ ਵੀ ਨਾ ਹੋਵੇ, ਤੋੜੇ ਨਾ ਲਈ ਹੋਵੇ ਕਿਤੇ ਨੇ।
ਨਹੀਂ ਨਹੀਂ ਆਏ ਚੱਲ ਦੇਖ।
ਚੱਲੀਏ ਫਿਰ ਦੇਖ ਕੇ ਆਈਏ। ਲਓ ਜੀ, ਤੁਹਾਨੂੰ ਹੁਣ ਬਾੜਾ ਦਿਖਾਉਂਦੇ ਆਪਣਾ, ਉਹਦੇ ਚ ਗੋਭੀ ਦੇ ਲਾਈਆਂ ਵੀ ਦੀਆਂ ਪੱਛੀਆਂ ਜੀਆਂ। ਚਲੋ ਦੇਖ ਕੇ ਆਉਨੇ ਹੁਣ। ਚੱਲ ਹੁਣ ਕਿੱਧਰ ਨੂੰ?
ਇੱਕ ਮਿੰਟ ਬਾਅਦ ਸੋਈ ਤਾਂ ਲੱਗਾ।
ਚਲੋ ਕੱਟ ਲਿਓ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਬਾੜਾ। ਲਾ ਤਾਂ ਹੁਣ ਅਸੀਂ ਅਸੀਂ ਚੱਲੇ ਆ ਬਾੜੇ ਨੂੰ। ਬਾੜਾ ਸਾਡਾ ਉੱਧਰ ਹੀ ਹੈ, ਇੱਧਰ ਤੇ ਉੱਧਰ ਵਾਲੀ ਗਲੀ ਮੇ ਸਾਡਾ ਪੁਰਾਣਾ ਘਰ। ਪਹੁੰਚੇ ਆਪਣੇ ਬਾੜੇ 'ਚ। ਇਹ ਇੱਧਰਲੇ ਜੀ ਬਾਹਰਲੇ ਪਾਸੇ ਫਿਰਮੀ 'ਚ ਗਲੀ ਆ ਵੀ ਚਲੇ ਜਾਂਦੀ ਹੈ, ਉੱਧਰ ਤੇ ਆ ਹੋ ਜਾਂਦਾ ਐ ਨੂੰ, ਇੱਧਰ ਤੇ ਬਾਹਰ ਬਾਹਰਲੇ ਪਾਸੇ ਵੀ ਉੱਧਰ ਨੂੰ ਵੀ ਨਿਕਲ ਹੋ ਜਾਂਦਾ, ਘਰ ਤੇ ਇੱਧਰ ਨੂੰ ਵੀ ਆ ਹੋ ਜਾਂਦਾ। ਤਾਂ ਮਾੜਾ ਹੀ ਹੋ ਗਿਆ ਹਨਾ।
ਹਾਲਤ ਨੀ ਮਾੜੀ, ਪਾਣੀ ਨਾ ਮੀਂਹ ਲੱਗਿਆ ਨਾ, ਮੀਂਹ ਦਾ ਪਾਣੀ
ਨਾ ਨਾ ਹੁਣ ਤਾਂ ਠੀਕ ਹੈ, ਸੈੱਟ ਹੋ ਗਿਆ। ਪਹਿਲਾਂ ਕੱਖ ਜ਼ਿਆਦੇ ਹੋ ਗਿਆ, ਹੁਣ ਤਾਂ ਹੱਥ ਨਾਲ ਵੀ ਨਿਕਲ ਜੂਗਾ ਇਹ।
ਕੱਖ ਜ਼ਿਆਦਾ
ਆਹ ਲਸਣ ਲਾਇਆ ਤਾ ਜੀ ਇੰਨਾ ਕੁ।
ਕੱਖ ਹੋ ਗਿਆ ਫੇਰ ਦੁਬਾਰਾ।
ਆਪਣੇ ਗੋਭੀ ਦੀਆਂ ਪੱਖੀਆਂ ਚੈੱਕ ਕਰਦੇ ਆ ਹੁਣ ਕਿੰਨੀਆਂ ਕੁ ਲੱਗੀਆਂ ਹੋਈਆਂ।
ਚੱਲ ਦੇਖਦੇ ਆ। ਪਤਾ ਨਾ ਕੱਖ ਜਿਹਾ ਹੋ ਗਿਆ ਜ਼ਿਆਦਾ।
ਕੱਖ ਹੋ ਗਿਆ ਨਾ। ਆਹ ਬੜਾ ਆਹ ਬੜਾ ਲਸਣ ਆ, ਪਹਾੜੀ ਲਸਣ ਹੈ ਜੀ। ਉਹ ਤਾਂ ਗਿਆ, ਪਰ ਗੜਾਈ ਜੀ ਹੋਣੇ ਵਾਲੀ ਹੈ। ਪਰਸੋਂ ਮੀਂਹ ਪੈ ਕੇ ਹਟਿਆ। ਗਾਹ ਜਿਹਾ ਤਾਂ ਪਿਆ ਵਾ ਉਰੇ ਗੋਭੀ ਮਾ।
ਗੋਭੀ ਪਰ ਹਨੇਰੀ ਨੂਰੀ ਪੂਰਾ
ਬੱਲੇ ਬੱਲੇ ਬੱਲੇ, ਨਾ ਆਹ ਆਹ ਹਨੇਰੀ ਨੇ ਕਰਿਆ ਹੋਇਆ।
ਨੇ ਹਵਾ ਇੰਨੀ ਤੇ ਹੋਰ
ਲਓ ਜੀ, ਖੜੇ ਖੜੇ।
ਕੱਖ ਵੀ ਕਿੱਡਾ ਕਿੱਡਾ ਹੋ ਗਿਆ ਵਿੱਚ।
ਮੈਂ ਕਹਿੰਦਾ ਉਹ ਤਾਂ ਤੋੜੀ ਵੀ ਹੈ।
ਤੋੜ ਹੀ ਲਵਾਂ, ਹਜੇ ਹੁੰਦੇ ਆ ਇਹ।
ਇੱਕ ਮਿੰਟ ਪਤਾ ਦਿਖਾਈ।
ਇਹਦੇ ਚ ਤਾਂ ਉਹ ਖੜ ਜਾ, ਇਹਦੇ ਚ ਹਜੇ ਫੁੱਲ ਆਇਆ ਹੀ ਆ।
ਆਹ ਦੂਆ ਦਿਖਾ।
ਆਹ ਤੋੜ ਦਿੰਦੇ ਪਹਿਲੇ।
ਇੱਕ ਮਿੰਟ। ਲਓ ਜੀ, ਇੱਕ ਲੱਗ ਗਿਆ। ਐਂ ਲੱਗੇ ਹੋਏ ਆ, ਲਾਈਆਂ ਹੈ ਜੇ।
ਉਹ ਤਾਂ ਛੋਟੇ ਛੋਟੇ
ਕੱਖ ਜਿਹਾ ਬਹੁਤ ਹੋ ਗਿਆ ਹਨਾ। ਇੱਧਰ ਵੀ ਲੱਗੀ ਹੋਈ ਹੈ। ਬੱਲੇ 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 ਬੱਲੇ, ਇਹ ਤਾਂ ਹੋ ਗਿਆ ਕੰਮ ਜਿਹਾ।
ਤੋੜ ਲੈਣੀ ਹੈ ਬਈ। ਜੇ ਅਸੀਂ ਹੁਣ ਵੀਡੀਓ ਚ ਦਿਖਾਤੀ ਅਗਲੇ।
ਚੱਲ ਕੋਈ ਨਹੀਂ, ਉਹ ਤਾਂ ਇਹ ਤਾਂ ਹੁਣ ਆਪਣੇ ਹੋ ਗਈ ਐ ਤਾਂ ਪੁੱਤ, ਕੋਈ ਕੋਈ ਹੋਇਆ ਵਾ। ਲੈ ਟਮਾਟਰਾਂ ਦੇ ਬੂਟੇ ਜੇ ਵੀ ਹੋਏ ਵੇ ਐ, ਹੋ ਗਏ ਟਮਾਟਰਾਂ ਦੇ ਬੂਟੇ, ਇਹ ਤਾਂ ਕਢਾਉਣਾ ਪੈਣਾ। ਆ ਸਾਗ ਆ ਤਾਂ ਲਾ ਕੋਈ ਤੋੜਦੇ ਨਹੀਂ ਆਪਣੇ ਤੇ ਬਗੈਰ, ਆਪਾਂ ਹੀ ਤੋੜਦੇ ਹੁੰਦੇ ਹਨਾ। ਆ ਜਿਹੜੇ ਆਪਾਂ ਨੇ ਲਿਆਂਦਾ ਸਾਗ ਤੋਂ ਪਤਾ ਨਹੀਂ ਕਿਆ ਕਹਿੰਦੇ ਯਾਰ ਇਹਨੂੰ, ਹੁਣ ਤਾਂ ਕੋਈ ਸਮਝ ਨਹੀਂ ਆਉਂਦੀ। ਭਾਈ ਸਾਗ ਵਾਲੇ ਭਾਈ ਨੇ ਦਿੱਤਾ ਤਾਂ ਕਹਿੰਦਾ ਆਹ ਲਾ ਲਿਓ। ਮੂਲੀਆਂ ਮਾਲੀਆਂ ਵੀ ਹੋਈਆਂ ਵੀ ਬਥੇਰੀਆਂ। ਆਹ ਲਓ ਜੀ, ਲੱਗ ਗਈ ਗੋਭੀ। ਸਬਜ਼ੀ ਦਾ ਹੀਲਾ ਹੋ ਜਾਣਾ ਹੁਣ ਆਪਣਾ। ਇਹ ਤਾਂ ਦੋ ਤਿੰਨ ਟਾਈਮ ਦੀ ਹੋ ਗਈ ਹੈ ਨਾ, ਸੋਹਣੀ ਹੋ ਜਾਣੀ। ਗੋਭੀ ਦੇ ਪਕੌੜੇ ਬਣਾ ਦੀ ਫਿਰ ਹੁਣ।
ਹੋ
ਲਾਂਗਰੀ ਅਸੀਂ ਪੱਕੇ ਐ।
ਤਾਂ ਹੀ ਤਾਂ ਢਿੱਡ ਵੀ ਏਡੇ ਪੱਕੇ, ਢਿੱਡ ਵੀ ਏਡੇ ਏਡੇ ਨਿਕਲੇ ਵੇ।
ਚੱਲ ਹੁਣ ਇਹ ਨਹੀਂ ਹਟਣੇ ਹੈਗੇ, ਇਹ ਤਾਂ ਹੁਣ ਇੱਕ ਨਹੀਂ ਰਹਿਣੇ, ਟੈਨਸ਼ਨਾਂ ਮਾਰ ਲੈਣੀ ਜ਼ਿੰਦਗੀ ਦੀਆਂ
ਚਲੋ।
ਬਸ।
ਹੂੰ।
ਲਓ ਜੀ, ਆਹ ਆਪਣਾ ਬਾੜਾ ਹੈ ਜੀ, ਅਮਰੂਦ ਦਾ ਬੂਟਾ ਲਾਇਆ ਤਾਂ ਉਰੇ ਦੇਖਦੇ ਹਾਂ ਹੁਣ। ਆਪਣਾ ਟੀਨਾ ਟੂਨਾ ਪਾਈਆਂ ਵੀ ਉਰੇ, ਠੀਕ ਆ।
ਤੇ ਨੇਰੀ ਨੇ ਬੜਾ ਹੀ ਹਾਲ ਕਰਿਆ ਵਿੱਚ, ਸਾਰਾ ਲਾਇਆ ਵੀ।
ਤੂੰ ਦੇਖਦੇ ਹੀ ਰਹਿੰਦੇ ਪਹਿਲਾਂ ਆਪਣਾ ਜਿਹੜਾ ਮਾਸੀ ਜੀ ਦੇ ਮੁੰਡੇ ਦਾ ਬਲੌਗ, ਉਹਦੇ ਚ ਤੁਹਾਨੂੰ ਸਭ ਕੁਝ ਦਿਖਾਇਆ ਬਾਈ। ਪਹਿਲਾਂ ਇੱਥੇ ਬਣਾਉਣਾ ਤਾਂ ਜੀ ਮਕਾਨ ਅਸੀਂ, ਫਿਰ ਸਾਡਾ ਚਾਚਾ ਜੀ ਨਾਲ ਉੱਧਰ ਅੰਦਰ ਸੌਦਾ ਬਣ ਗਿਆ ਜੀ, ਨਹੀਂ ਅਸੀਂ ਉਰੇ ਬਣਾਉਣਾ ਤਾਂ ਜੀ ਮਕਾਨ। ਹੁਣ ਬਗਲ ਬੁਗਲ ਕਰੂੰਗੇ ਜੀ ਉਰੇ ਵੀ। ਲਓ ਜੀ, ਹੁਣ ਸਾਡਾ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਇਹ ਤਾਂ ਮਾੜਾ ਮੋਟਾ ਹੈਗਾ ਇਹ ਬਈ ਸਿਸਟਮ ਬਣਿਆ, ਬਸ ਸਫਾਈ ਕਰਾਉਣੀ ਪੈਣੀ, ਆਪੇ ਕਰ ਲੈਣੀ ਹੈ ਲਾ ਕੇ ਦੋ ਦਿਹਾੜੀਆਂ। ਆਹ ਵੀ ਲਸਣ ਹੋਇਆ ਹੋਇਆ, ਕੱਖ ਕੱਖ ਹੋ ਜਾਂਦਾ ਇੱਕ ਨਾ, ਕੱਖ ਜੀ ਬਹੁਤ ਹੋ ਜਾਂਦਾ ਲਸਣ। ਮੈਂ ਪਰਾਲੀ ਵੀ ਵਿਛਾਈ ਦੀ, ਮੈਂ ਪਰਾਲੀ ਦੇ ਵਿੱਚ ਨੂੰ ਕੱਖ ਨਿਕਲ ਗਿਆ। ਹੁਣ ਗਾਹਾਂ ਵਾਲੀ ਵਾਰੀ ਐਕਸਪੈਰੀਮੈਂਟ ਕਰਨਾ ਟੋਕੇ ਦਾ, ਠੀਕ ਨਾ? ਟੋਕਾ ਰਹੇ ਹੁਣ ਦੇਖੋ ਜ਼ਿਆਦੇ ਹੋ ਗਿਆ ਕੱਖ, ਚਲੋ ਕੱਢੂਗੇ ਐਂ ਤਾਂ ਲਸਣ ਦੀ। ਇੱਥੇ ਕੱਢਣੇ ਤੇ ਬਾਅਦ ਖੜਤਾ ਗਈ। ਮੂਲੀਆਂ ਤੋੜਨੀਆਂ
ਮੂਲੀਆਂ ਮੈਂ ਕਿਹਾ ਦੋ ਤੋੜ ਲਵਾਂ।
ਦੋ ਕਾਹਨੂੰ ਤੋੜ ਲੈ, ਦੋ ਤਿੰਨ ਹੈਗੇ ਆ। ਲੈ ਬਾਈ ਹੋ ਗਈਆਂ ਵਧੀਆ।
ਮੂਲੀਆਂ ਹੋ ਗਈਆਂ।
ਹਾਂ ਮੂਲੀਆਂ ਵੀ ਹੋ ਗਈਆਂ। ਹੋਰ ਦੇਖਦਾ ਹੈਗੀਆਂ ਹੋਰ
ਹੈਗੀਆਂ ਬਹੁਤ।
ਹੋ ਗਈਆਂ। ਪਹਿਲਾਂ ਛੋਟੀਆਂ ਦੀਆਂ ਜਦ ਪਹਿਲਾਂ ਤਾਂ ਆਏ ਤੇ ਆਪਾਂ। ਇੱਕ ਉਹ ਬਾਬਾ ਜੀ ਕੈਂਸਰ ਵਾਲੇ ਜਿਹੜੇ ਮੁੱਲ ਖਰੀਦੇ ਤਾਂ ਲੱਖ ਲਾਹਨਤ ਹੈ। ਇਹਦਾ ਆਪਣਾ ਵੱਧ ਤੋਂ ਵੱਧ ਹੱਥੀਂ ਹੋਣਾ ਚਾਹੀਦਾ ਸਾਰਾ ਕੁਛ। ਲਓ ਜੀ ਜੀ ਪਲਟਣ ਉਤਰਿਆ ਹੀ ਉੱਪਰ ਤੇ। ਹਾਂਜੀ ਅਡਾਏ ਪਤੰਗ ਪੁੱਤ,
ਹਾਂਜੀ।
ਅਡਾਤਾ ਪਤੰਗ ਉੱਪਰ।
ਹਾਂ।
ਬਹੁਤ ਬਹੁਤ ਸਾਰੇ ਦਿਨ ਲਾਤਾ ਪੁੱਤ ਅੱਜ। ਹੈਂ
ਹਮ ਤਾਂ
ਠੰਡ ਹੋ ਗਈ ਨਾ ਹੁਣ, ਹੁਣ ਨਹੀਂ ਚੜਨਾ ਹੈਗਾ, ਹੁਣ ਪਪਾ ਨੇ ਪੜ੍ਹਾਈ ਕਰਨੀ ਹੈ।
ਪਾਪਾ ਪੇ ਪਾਪਾ ਪਿੱਛੇ ਪੈੜੀ ਦੇ ਪਿੱਛੇ।
ਹੈਂ ਹਾਂ ਪੇਚੇ ਪਾ ਲਏ, ਠੀਕ ਹੈ। ਹਾਂਜੀ ਪੁੱਤ ਲੇਜ਼ਰ ਆ ਜੀ, ਇਹ ਕਿੱਥੇ ਤੇ ਲਿਆ ਤੁਸੀਂ? ਦੁਕਾਨ ਗਈ ਸੀ?
ਕੱਲੀ ਹੋ ਗਈ ਤੀ?
ਹੂੰ।
ਹਾਂ,
ਬੇਬੇ ਨਾਲ ਗਈ ਸੀ।
ਬੇਬੇ ਨਾਲ ਗਈ ਤੀ। ਅੱਛਾ ਅੱਛਾ, ਠੀਕ ਹੈ। ਪੁੱਤ ਆਪਣਾ ਮੇਰੀ ਗੱਲ ਸੁਣੋ, ਕਿਆ ਖਾਣਾ ਅੱਜ?
ਗੋਭੀ।
ਗੋਭੀ
ਖਾਣੇ।
ਪਕੌੜੇ ਗੋਭੀ ਦੇ? ਉਹ ਤਾਂ ਫਿਰ ਮੰਮਾ ਕੋਲ ਰਿਕੁਐਸਟ ਲਾਣੀ ਪੈਣੀ ਹੁਣ। ਹਾਂ ਵੀ ਤੈਂ ਖਾਣੀ ਗੋਭੀ, ਉਹ ਕਹਿੰਦਾ ਗੋਭੀ ਦੇ ਪਕੌੜੇ ਖਾਣੇ ਐ। ਹੁਣ ਫਿਰ ਮੰਮਾ ਨੇ ਪੁੱਛਣਾ ਪੈਣਾ ਵੀ ਕਿਆ ਕਰਦੀ ਹੈ ਮੰਮਾ, ਮੰਮਾ ਕਿਆ ਬਣਾਉਂਗੀ, ਠੀਕ ਹੈ?
ਗੋਭੀ। ਚਲੋ ਚੱਲ ਦੇਖ, ਚਲੋ ਚੱਲ ਦੇ।
ਹੈਂ? ਹਾਂ ਚਲੋ ਦੇਖਦੇ ਹਾਂ। ਚਲੋ ਜੀ, ਮੰਮਾ ਲੱਭੀ ਹੈ ਹੁਣ। ਚੱਲ ਚਾਚੀ, ਚੱਲ ਪੁੱਤ, ਮੰਮਾ ਨੂੰ ਹੁਣ ਤੁਸੀਂ ਮਨਾਓ ਤਾਂ ਹੀ ਗੱਲ ਬਣਨੀ, ਆਏ ਨਹੀਂ ਬਣਨੀ ਹੈਗੀ ਗੱਲ। ਅਮਰ ਤੈਨੂੰ ਨਹੀਂ ਮਿਲੇ ਕੋਈ ਲੇਸ? ਹੈ
ਮਮਾ, ਗੋਭੀ ਦੇ ਪਕੌੜੇ ਖਾ ਦੋ।
ਹੈ ਕਾਹਦੇ ਪਕੌੜੇ?
ਗੋਭੀ ਦੇ।
ਹਾਂਜੀ, ਕਿਆ ਬਣਾਉਣਾ ਅੱਜ? ਨਾਲੇ ਕਹਿੰਦੇ ਦਾਲ ਤੜਕਣੀ ਹੈ।
ਦਾਲ ਬਣਾਈ ਵੀ ਐ ਨਾ।
ਦਾਲ ਬਣਾਈ ਵੀ ਨਹੀਂ ਯਾਰ, ਆਏ ਨੇ ਕਰ ਗੋਭੀ ਲਿਆਂਦੀ ਹੈ ਤੋੜ ਕੇ, ਅੱਜ ਗੋਭੀ ਬਣਾਓ ਜੀ।
ਹਾਂ, ਮੈਂ ਤਾਂ ਦਾਲ ਬਣਾਈ, ਦਾਲ ਬਣਾ ਲਈ ਮੈਂ ਤਾਂ ਦਾਲ ਬਣਾ ਲਈ।
ਹੈਂ? ਐ ਤਾਂ ਚਾਹ ਤਾਂ ਚਾਹ ਤਾਂ ਲਈ, ਦਾਲ ਕਿੱਥੇ ਬਣੀ?
ਚਾਹ ਤਾਂ ਨਾ ਨਿਆ, ਦਾਲ ਤਾਂ ਬਣ ਗਈ।
ਦਾਲ ਤਾਂ ਬਣ ਗਈ, ਠੀਕ ਹੈ, ਅਸੀਂ ਤਾਂ ਗੋਭੀ ਖਾਣੀ ਬਈ ਅੱਜ। ਹਾਂ ਵੀ ਦੱਸੋ ਦੱਸੋ,
ਗੋਭੀ। ਗੋਭੀ ਦੇ ਪਕੌੜੇ।
ਵੋਟਾਂ ਪਾਓ, ਵੋਟਾਂ ਪਾਓ।
ਗੋਭੀ ਦੇ ਪਕੌੜੇ ਹੀ ਬਣਨੇ, ਗੋਭੀ ਦਾ ਇੱਕ ਫੁੱਲ ਬਣਾ ਦੇਣਾ ਤੁਹਾਨੂੰ ਸਬਜ਼ੀ।
ਚੱਲ ਠੀਕ ਆ ਵੀ, ਫਿਰ ਕੱਲ ਨੂੰ ਬਣਾ ਦੂੰਗੀ, ਠੀਕ ਹੈ? ਕੱਲ ਨੂੰ ਛੁੱਟੀ ਹੈ ਨਾ ਤੈਨੂੰ? ਹੈਂ?
ਹਾਂ, ਪਰਸੋਂ ਨੂੰ ਵੀ।
ਇੱਕ ਮਿੰਟ, ਹੈਂ, ਕੱਲ ਦੀ ਛੁੱਟੀ ਹੈ?
ਹਾਂ, ਪਰਸੋਂ ਨੂੰ ਵੀ।
ਕੱਲ ਨੂੰ ਫਿਰ ਗੋਭੀ ਬਣੇ ਪਕੌੜੇ ਖਾਣੇ। ਕੱਲ ਨੂੰ ਬਾਈ ਕੋਈ ਫਲਾਇੰਗ ਕਾਈਟ ਨਹੀਂ ਕਰਨਾ ਹੈਗਾ, ਪੜ੍ਹਨਾ ਹੈ, ਠੀਕ ਹੈ? ਤੇਰੀ ਮਾਸੀ ਦਾ ਵੀ ਫੋਨ ਆਉਂਦਾ ਤਾਂ ਖੁਸ਼ੀ ਦਾ। ਮੰਮਾ ਨੇ ਗੱਲ ਕਰੀ ਹੈ ਵੀ ਤੁਹਾਨੂੰ ਬਾਅਦ ਚ ਦੱਸੂਗੇ ਫਿਰ, ਠੀਕ ਹੈ? ਚਲੋ ਹੁਣ ਗੋਭੀ ਬਣਾਉਣਗੇ, ਮੂਲੀ ਬਣਾਉਣਗੇ ਅੱਜ ਗੋਭੀ, ਹੈ? ਠੀਕ ਹੈ, ਚਲੋ ਠੀਕ ਹੈ, ਚਲੋ ਕੱਟਣੀ ਸ਼ੁਰੂ ਕਰੀਏ ਫਿਰ ਹੁਣ ਗੋਭੀ।
ਜਦੋਂ ਪਤੰਗ ਪੜਦੇ ਹੁੰਦੇ, ਮੈਂ ਬੋਲਦਾ ਆਈ ਪਾ ਚਲਾ ਗਾਲ ਕੱਢੀ ਡਰ ਕੱਠੀ।
ਵੈਰੀ ਗੁੱਡ। ਅੱਛਾ, ਜਦ ਡੋਰ ਕੱਟ ਹੋ ਜਾਂਦੀ ਫੇਰ ਕਹਿੰਦੇ ਇੱਕਣਾ ਹੈ।
ਹਾਂ।
ਮੈਨੂੰ ਤਾਂ ਪਤਾ ਹੀ ਨਹੀਂ ਤਾਂ ਅੱਜ ਤੇ ਇੱਥੇ ਪਤਾ ਲੱਗਿਆ। ਕਿਹਨੇ ਹੁਣ ਚਾਹ ਪੀਣੇ ਪੀਣੀ ਹੈ?
ਨਿਆਣਿਆਂ ਨੇ ਪੀਣੀ ਤੇ ਸਵੇਰ ਦੀ ਤਾਂ ਚਾਹ ਹੁਣ ਪੀਣ ਲੱਗਿਆ ਇਹ, ਨਾ ਇਹਦਾ ਖਾਣਾ ਨਾ ਪੀਣਾ, ਬਸ ਇਹਦਾ ਆਈ।
ਅੱਛਾ ਅੱਛਾ, ਚਲੋ ਚਾਹ ਪੀ ਲੈ। ਅੱਛਾ ਚੱਲ ਪੀ ਲੈ ਪੁੱਤ, ਚਲੋ ਫਿਰ ਗੋਭੀ ਬਣਾ ਦੇ ਹੁਣ, ਠੀਕ ਹੈ। ਕਿੱਥੇ ਘੁੰਮ ਕੇ ਆਏ? ਘੁੰਮ ਕੇ ਰਹੇ ਫਿਰ? ਘੁੰਮ ਕੇ ਆਏ ਨਾ ਹੁਣ? ਹੈਂ, ਹੁਣ ਤਾਂ ਹੀ ਨਾਲ ਲੱਗਦੀ ਉਹ ਧੁੱਪਾਂ ਨਿਕਲ ਜਾਂਦੀ ਹੈ ਹੁਣ ਤਾਂ, ਨੀਂਦ ਵੀ ਤੂੰ ਬਥੇਰੀ ਕਰ ਲੈਂਦਾ ਹੈਨਾ। ਸੌਂ ਕੇ ਦਿਖਾ ਇੱਕ ਵਾਰੀ ਹੁਣ। ਹੈਂ, ਲਓ ਜੀ, ਇੱਧਰ ਗੋਭੀ ਤਾਂ ਬਣੂਗੀ, ਪਤਾ ਹੀ ਨਹੀਂ, ਪਤਾ ਨਹੀਂ ਪਕੌੜੇ ਬਣ ਰਹੇ ਹੈ, ਪਤਾ ਨਹੀਂ ਗੋਭੀ ਬਣ ਰਹੀ ਹੈ।
ਗੋਭੀਆਂ ਬਣ
ਹਾਂਜੀ, ਕਿਆ ਬਣ ਰਿਹਾ ਹੈ?
ਤੇ ਅੱਜ ਨੂੰ ਤੜਕਾ ਲੱਗ ਰਿਹਾ, ਚੜ ਗਿਆ ਹੁੱਥੂ। ਲਓ ਜੀ, ਗੋਭੀ ਬਣ ਰਹੀ ਹੈ ਅੱਜ। ਲਓ ਜੀ, ਖਾਓ ਜੀ ਗੋਭੀ, ਇਹਦੀ ਜਿਹਦੀ ਪਸੰਦ ਹੈ, ਕਿਸੇ ਨੂੰ ਜ਼ਬਰਦਸਤੀ ਤਾਂ ਖਿਲਾ ਨਹੀਂ ਸਕਦੇ, ਪਰ ਆਪਣੀ ਫੇਵਰੇਟ ਹੈ ਗੋਭੀ। ਉਹ ਵੀ ਆਪਣੀ ਫੇਵਰੇਟ ਹੈਗੀ ਹੈ ਗੋਭੀ, ਪਰ ਮੈਂ ਕਣਕ ਦੀ ਰੋਟੀ ਨਾਲ ਗੋਭੀ ਖਾਂਦਾ ਨਹੀਂ ਹੈਗਾ।
ਉਹ ਮੈਨੂੰ ਪਤਾ ਤੁਹਾਡਾ, ਤੁਸੀਂ ਮੱਕੀ ਦੀ ਰੋਟੀ ਕਹਿਣਾ ਹੁਣ। ਉਹ ਤਾਂ ਮੈਨੂੰ ਪਤਾ, ਪਹਿਲੇ ਮੈਂ ਪਹਿਲੇ ਹੀ ਸਮਝ ਗਈ ਸੀ।
ਆਪਾਂ ਖਾਂਦੇ ਬਈ ਮੱਕੀ ਦੀ ਰੋਟੀ ਨਾਲ।
ਉਹ ਤਾਂ ਮੈਨੂੰ ਪਤਾ ਤੁਹਾਡਾ।
ਹੁਣ ਜਿਹੜਾ ਬਈ ਜਿੱਕਣਾ ਇਸ ਤਰ੍ਹਾਂ ਦੀ ਸਬਜ਼ੀ ਹੈ ਘੀਆ, ਬਾਈ ਮੈਨੂੰ ਮੱਕੀ ਦੀ ਰੋਟੀ ਨਾਲ ਪਸੰਦ ਹੈ। ਗੋਭੀ ਦੀ ਰੋਟੀ ਵੀ ਬਣੂਗੀ ਫਿਰ। ਗੋਭੀ ਦੀ ਰੋਟੀ ਹੁੱਤੂ ਚੜ ਗਿਆ,
ਉੱਥੋਂ ਠੰਡ ਜੀ ਹੈ ਥੋੜੀ ਜਿਹੀ,
ਉਹ ਵੀ ਮੱਕੀ ਦੀ ਖਾਊਗਾ ਪੁੱਤ ਤੇਰਾ।
ਪਰ ਅਸੀਂ ਮਾਂ ਧੀ ਨੇ ਨਹੀਂ ਖਾਣੀ।
ਹਾਂ, ਉਹ ਤੁਹਾਡੀ ਦੋਨਾਂ ਦੀ, ਤੁਸੀਂ ਤਾਂ ਖਾ ਲੈਂਦੇ ਆਪਣੀ ਕਣਕ ਦੀ ਦੋਨਾਂ ਦੀ, ਸਾਡੇ ਭਾਈ ਦੋਨਾਂ ਦੀ ਫੇਵਰੇਟ ਹੋ ਜੀ ਮੱਕੀ ਦੀ ਰੋਟੀ।
ਤੁਸੀਂ ਜਿੱਦਣ ਦੀ ਠੰਡ ਸ਼ੁਰੂ ਹੋਈ ਹੈ, ਤੀਏ ਚੌਥੇ ਦਿਨ ਐ ਨਹੀਂ ਕਿ ਬੰਦਾ ਤੀਏ ਚੌਥੇ ਦਿਨ ਬਣਾਵੇ। ਤੁਸੀਂ ਤਾਂ ਦਸ ਹਫ਼ਤੇ ਵਿੱਚ ਤੁਸੀਂ ਬਣਾਓ, ਸੁਬਾਹ ਬਣਾਓ, ਸ਼ਾਮ ਨੂੰ ਮੱਕੀ ਦੀ ਰੋਟੀ, ਸਵੇਰੇ ਟਾਈਮ ਲਿਆਓ ਜੀ ਮੱਕੀ ਦੀ ਰੋਟੀ, ਮੇਥੇ ਵਾਲੀ ਲਿਆਓ।
ਹੁਣ ਅਸੀਂ ਭਾਈ ਮੱਕੀ ਦੀ ਰੋਟੀ ਖਾਂਦੇ।
ਸਾਡਾ ਮਨ ਅੱਕ ਗਿਆ ਹੁਣ, ਸਿੱਧੀ ਗੱਲ ਕਰ।
ਭਾਈ ਸਾਡਾ ਤਾਂ ਨਹੀਂ ਮਨ ਭਰਦਾ, ਸਿਆਲ ਸਿਆਲ ਰੋਟੀ ਖਾ ਹੋ ਜਾਂਦੀ ਸਾਡੇ ਤਾਂ ਮੱਕੀ ਦੀ।
ਸਾਡਾ ਹਾਂ ਤੇ ਸਾਡਾ ਮਨ ਮਾਂ ਧੀ ਦਾ ਅੱਕ ਗਿਆ ਬਸ।
ਲਓ ਜੀ, ਹੁਣ ਅਸੀਂ ਭਾਈ ਗੋਭੀ ਸਬਜ਼ੀ ਬਣਾ ਰਹੇ ਹਾਂ। ਲਓ ਜੀ, ਅੱਜ ਦਾ ਬਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਦਾ ਬਲੌਗ ਅਸੀਂ ਇੱਥੇ ਹੀ ਬੰਦ ਕਰਦੇ ਹਾਂ। ਸਾਰੇ ਸਾਡੇ ਬਲੌਗ ਨਾਲ ਬਲੌਗ ਨਾਲ ਵੀ ਜੁੜੇ ਰਹੋ, ਨਾਲੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਸਾਡੇ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਤੁਹਾਨੂੰ ਅਸੀਂ ਬਲੌਗ ਬਣਾ ਕੇ ਸ਼ੇਅਰ ਕਰਦੇ ਰਹਾਂਗੇ। ਜਿੰਨੇ ਕੁ ਆਉਂਦੇ ਆ ਉਨੇ ਕੁ ਤਾਂ ਜੀ ਅਸੀਂ ਕੋਸ਼ਿਸ਼ ਕਰਦੇ ਹਾਂ ਵਧੀਆ ਵਧੀਆ ਬਣਾਉਣ ਜੀ। ਇੱਕ ਠੰਡ ਬਹੁਤ ਹੈ ਜੀ, ਐਂ ਤਾਂ ਤੁਹਾਨੂੰ ਬਾਹਰ ਦੇ ਕਿਤੇ ਵੀ ਜਾਓਗੇ, ਵਿਜ਼ਿਟ ਕਰੋਗੇ ਕਿਤੇ, ਤੁਹਾਨੂੰ ਵਧੀਆ ਵਧੀਆ ਬਲੌਗ ਬਣਾਉਂਗੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਨਾਲੇ ਜੀ ਇੱਕ ਬੇਨਤੀ ਹੈ, ਸਾਰੇ ਆਪਣੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ ਜੀ। ਹੁਣ ਸਾਡੇ ਵਾਲਾ ਤਾਂ ਚੜ੍ਹਿਆ ਜਾਂਦਾ ਜੀ, ਯੁੱਧ ਕਰਕੇ ਚੜ੍ਹਦੇ ਬੱਚੇ ਸਾਰੇ ਇੱਦਾਂ ਹੀ ਹੈ ਜੀ। ਪਰ ਫਿਰ ਵੀ ਅਸੀਂ ਤਾਂ ਹੁਣ ਗੇੜਾ ਵਜਾ ਰੱਖਦੇ ਹਾਂ ਉੱਪਰ, ਪਰ ਪਤਾ ਨਹੀਂ ਹੁੰਦਾ ਬੱਚੇ ਗਾਹਾਂ ਤੇ ਗਾਹਾਂ ਟੀਨਾਂ ਪਰ ਚੜ੍ਹ ਗਏ, ਕਦੇ ਕਿਤੇ ਚੜ੍ਹ ਗਏ, ਉਹ ਹਾਦਸੇ ਬਹੁਤ ਹੋ ਰਹੇ। ਇੱਕ ਆਪਣੀ ਡੋਰਾਂ ਜਿਹੜੀਆਂ ਤੁਸੀਂ ਜੀ ਨੋਰਮਲ ਆਪਣੇ ਬੱਚੇ ਦੇ ਨਾਲ ਜਾ ਕੇ ਨੋਰਮਲ ਜੀ ਡੋਰ, ਚਲੋ ਇਹਨਾਂ ਦਾ ਸ਼ੌਂਕ ਹੈ, ਸਾਲ ਬਾਅਦ ਆਪਾਂ ਨੂੰ ਬੱਚਿਆਂ ਦਾ ਪੂਰਾ ਹੀ ਕਰਨਾ ਪੈਂਦਾ ਵੀ ਨਾਲ ਜਾ ਕੇ ਆਪਣਾ ਲਿਆਓ, ਨੋਰਮਲ ਜੀ ਡੋਰ ਲਿਓ। ਦੱਸ ਕੇ ਦੁਕਾਨ ਵਾਲੇ ਨੂੰ ਵੀ ਦੱਸੋ ਵੀ ਭਾਈ ਇੱਦਾਂ ਦੀ ਡੋਰ ਨਾ ਵੇਚੋ। ਨਾਲੇ ਮੈਂ ਜਿਹੜੀ ਜਿਹੜੀ ਦੁਕਾਨ ਪਾਉਣ ਤੱਕ ਗਿਆ, ਮੈਂ ਤਾਂ ਬਈ ਰਿਕੁਐਸਟ ਪਾਏ ਦਿੰਦਾ ਵੀ ਡੋਰ ਭਾਈ ਹਾਦਸੇ ਬਹੁਤ ਹੁੰਦੇ, ਪਰ ਹਟਣੇ ਵਾਲਾ ਹਟਦਾ ਨਹੀਂ ਹੁੰਦਾ। ਪਰ ਫਿਰ ਵੀ ਆਪਣਾ ਅਸੀਂ ਆਪਣਾ ਫਰਜ਼ ਨਿਭਾਓ। ਇੱਕ ਵਾਰੀ ਦੁਕਾਨਦਾਰ ਨੂੰ ਇੱਕ ਵਾਰੀ ਜ਼ਰੂਰ ਕਹੋ ਵੀ ਭਾਈ ਇਹ ਗਲਤ ਹੈ, ਜਾਨਾਂ ਜਾਂਦੀਆਂ ਪੰਜਾਬ ਵਿੱਚ ਬਹੁਤ ਜ਼ਿਆਦਾ, ਪਰ ਇਹ ਚੀਜ਼ ਨੂੰ ਸਾਨੂੰ ਕੋਆਪਰੇਟ ਆਪਸ ਵਿੱਚ ਇਕੱਠੇ ਹੋ ਕੇ ਇਹ ਚੀਜ਼ ਅਸੀਂ ਖਤਮ ਕਰ ਸਕਦੇ ਹਾਂ, ਕੋਈ ਬੜੀ ਗੱਲ ਨਹੀਂ ਹੈਗੀ। ਪਰ ਦੁਕਾਨਦਾਰ ਭਾਈਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਭਾਈ, ਗਲਤ ਤੁਹਾਡੀਆਂ ਤੁਸੀਂ ਨੋਰਮਲ ਡੋਰਾਂ ਹੀ ਵੇਚੋ, ਉਹੀ ਤੁਹਾਡੀਆਂ ਬਥੇਰੀਆਂ ਵਿਕੀ ਜਾਣੀਆਂ। ਕੋਈ ਇੱਦਾਂ ਥੋੜ੍ਹਾ ਹੈ ਵੀ ਜੋ ਚਾਈਨਾ ਡੋਰੇ ਵਿਕੂਗੀ। ਪਰ ਤੁਸੀਂ ਜੇ ਤੁਸੀਂ ਆਪਸ ਵਿੱਚ ਇਕੱਠੇ ਹੋ ਜਾਓ, ਭਾਈ ਅਸੀਂ ਇਹ ਚੀਜ਼ ਮਾਰਕੀਟ 'ਚ ਵੇਚਣੀ ਨਹੀਂ ਹੈਗੀ। ਅਸੀਂ ਆਪਣੇ ਪੰਜਾਬ ਦੇ ਕਿਆ ਸਾਰੇ ਇੰਡੀਆ 'ਚ, ਮੈਂ ਕਹਿੰਦਾ ਵੀ ਇੰਡੀਆ 'ਚ ਵੀ ਨਹੀਂ, ਇੰਡੀਆ 'ਚ ਜਿੱਥੇ ਜਿੱਥੇ ਵਿਕਦੀ ਹੈ ਸਾਰੀ ਹੈ ਤਾਂ ਬੈਨ ਹੈ, ਪਰ ਫਿਰ ਵੀ ਵੇਚੀ ਜਾਂਦੇ। ਪਰ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਦੁਕਾਨਦਾਰਾਂ ਨੂੰ ਵੀ ਨੋਰਮਲ ਡੋਰ ਵੇਚੋ। ਪਤੰਗ ਵੀ ਚਲੋ ਲਿਆਉਂਦੇ ਆ, ਉਡਾਉਂਦੇ ਬੱਚੇ, ਹੁਣ ਹਟੀਏ ਹਟਦੇ ਨਹੀਂ ਹੈਗੇ। ਇਹ ਸਾਰੇ ਦੁਕਾਨਦਾਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ। ਹੋਰ ਮੈਂ ਆਪਣੇ ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਵੇ ਭਾਈ, ਆਪਣੇ ਆਪਣੇ ਬੱਚਿਆਂ ਦਾ ਧਿਆਨ ਰੱਖੋ ਜੀ। ਬੱਚਿਆਂ ਨੂੰ ਪਿਆਰ ਨਾਲ ਸਮਝਾਓ। ਅੱਜ ਕੱਲ੍ਹ ਬੱਚੇ ਜ਼ਿਆਦਾ ਝਟਕੇ 'ਤੇ ਵੀ ਨਹੀਂ ਮੰਨਦੇ, ਇਹਨਾਂ ਨੂੰ ਪਿਆਰ ਨਾਲ ਸਮਝਾ ਕੇ ਆਪਣਾ ਮਾੜੀ ਜਿਹੀ ਗੌਰ ਵੀ ਰੱਖੋ। ਜੇ ਬੱਚਾ ਚਲੇ ਜਾਂਦਾ ਉੱਪਰ ਤਾਂ ਵਾਰ ਵਾਰ ਗੌਰ ਰੱਖੋ। ਬੱਚਿਆਂ ਦਾ ਐਂ ਖੁੱਲ੍ਹੇ ਛੱਡ ਕੇ ਨਹੀਂ ਸਰਦਾ ਹੈਗਾ ਵੀ ਹਾਂ ਛੱਡ ਤੇ ਜੀ ਹਟਾ ਜੂ, ਆਪੇ ਆ ਜਾਊਗੇ। ਨਹੀਂ, ਬੱਚਾ ਬੱਚੇ ਦਾ ਮਾਇੰਡ ਤੁਹਾਨੂੰ ਪਤਾ ਛੋਟੀ ਉਮਰ 'ਚ ਪਤਾ ਨਹੀਂ ਹੁੰਦਾ ਬੱਚੇ ਨੂੰ, ਸਹੀ ਗਲਤ ਤਾਂ ਨਹੀਂ ਪਤਾ ਲੱਗਦਾ। ਕਿਤੇ ਗਾਹਾਂ ਗਾਹਾਂ ਟੀਨਾਂ ਪਰ ਚੜ੍ਹ ਗਿਆ, ਕਿਤੇ ਚਲੇ ਗਿਆ, ਕਿਤੇ ਕਈ ਜਗ੍ਹਾ ਜੰਗਲੇ ਨਹੀਂ ਹੈਗੇ, ਥੱਲੇ ਚਲੇ ਜਾਂਦਾ ਬੱਚਾ। ਪਰ ਫਿਰ ਵੀ ਧਿਆਨ ਰੱਖੋ ਸਾਰੇ ਮਾਤਾ ਪਿਤਾ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ, ਛੋਟਿਆਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਵੱਡਿਆਂ ਸਾਰਿਆਂ ਨੂੰ, ਜਿਹੜੇ ਵੀ ਬਜ਼ੁਰਗ ਜਿੰਨੇ ਵੀ ਸਾਨੂੰ ਦੇਖਦੇ ਆ, ਸੀਨੀਅਰ ਹੈ, ਮਾਂ ਬਾਪ ਵਰਗੇ, ਸਾਡੇ ਮਾਂ ਬਾਪ ਇਹ ਆ ਜਿਹੜੇ ਸਾਨੂੰ ਨਾਲ ਜੁੜੇ ਵੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦਿਲੋਂ ਧੰਨਵਾਦ ਸਾਰਿਆਂ ਦਾ ਜੀ, ਸਾਡੇ ਚੈਨਲ ਨਾਲ ਜੁੜੇ ਰਹੋ। ਅਤੇ ਆਹ ਜਿਹੜੀ ਰਿਕੁਐਸਟ ਹੈ ਮਾੜੀ ਜਿਹੀ, ਆਪਾਂ ਚੈਨ ਜੀ ਚੈਨ ਕਿਆ ਆਪਣੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਸਾਡਾ ਵਲੌਗ ਇੱਥੇ ਹੀ ਖਤਮ ਹੁੰਦਾ, ਮਿਲਦੇ ਹਾਂ ਅਗਲੇ ਵਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰੋ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।